ਮੈਂ ਕਰਨੈਲ ਫਿਲੌਰ, ਗੌਰਮਿੰਟ ਟੀਚਰਜ਼ ਯੂਨੀਅਨ ਪੰਜਾਬ। ਅਸੀਂ ਦੇਸ਼ ਵਿਆਪੀ ਹੜਤਾਲ ਜਿਹੜੀ ਹੋ ਰਹੀ ਆ 16 ਫਰਵਰੀ ਨੂੰ, ਕਿਉਂਕਿ ਸਾਰੀਆਂ ਕੇਂਦਰੀ ਟ੍ਰੇਡ ਯੂਨੀਅਨ ਜਾਂ ਜਿਹੜੀਆਂ ਕਿਸਾਨ ਸਭਾਵਾਂ ਆ, ਮਜ਼ਦੂਰ ਸੰਗਠਨ ਆ, ਮੁਲਾਜ਼ਮ ਸੰਗਠਨ ਆ ਤੇ ਜਿੰਨੇ ਵੀ ਟਰਾਂਸਪੋਰਟ ਸੰਗਠਨ ਆ, ਉਹਨਾਂ ਨੇ 16 ਫਰਵਰੀ ਨੂੰ ਭਾਰਤ ਬੰਦ ਜਾਂ ਜਿਹੜੀ ਕੌਮੀ ਹੜਤਾਲ ਦਾ ਸੱਦਾ ਦਿੱਤਾ ਆ। ਅਸੀਂ ਗੌਰਮਿੰਟ ਟੀਚਰਜ਼ ਯੂਨੀਅਨ ਪੰਜਾਬ ਵੱਲੋਂ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਮੂਹ ਮੁਲਾਜ਼ਮਾਂ ਨੂੰ ਬੇਨਤੀ ਕਰਦੇ ਹਾਂ, ਸਮੂਹ ਅਧਿਆਪਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਸ ਹੜਤਾਲ ਦਾ ਜਿਹੜਾ ਹਿੱਸਾ ਬਣਨਾ ਆ, ਕਿਉਂਕਿ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਭਾਰਤ ਦਾ ਜਨਤਕ ਅਦਾਰੇ ਜਿਹੜੇ ਆ, ਉਹ ਸਾਰੇ ਕਾਰਪੋਰੇਟ ਸੈਕਟਰ ਨੂੰ ਵੇਚਣ ਜਾ ਰਹੀ ਆ ਜਾਂ ਵੇਚ ਰਹੀ ਆ। ਲਗਾਤਾਰ ਜਿਹੜਾ ਰੇਲਵੇ ਆ, ਉਹ ਵੇਚਿਆ ਜਾ ਰਿਹਾ ਆ, ਹਵਾਈ ਜਹਾਜ਼ ਵੇਚੇ ਜਾ ਰਹੇ ਆ, ਹਵਾਈ ਅੱਡੇ ਜਿਹੜੇ ਆ, ਉਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਰੇਲਵੇ ਸਟੇਸ਼ਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਆ, ਭਾਰਤ ਦੀਆਂ ਜਿਹੜੀਆਂ ਸੜਕਾਂ ਆ, ਉਹਨਾਂ ਨੂੰ ਵੇਚਿਆ ਜਾ ਰਿਹਾ, ਵੱਡੇ ਵੱਡੇ ਟੋਲ ਪਲਾਜ਼ੇ ਲਾਏ ਜਾ ਰਹੇ ਆ। ਔਰ ਨਵੀਂ ਸਿੱਖਿਆ ਨੀਤੀ 2020 ਜਿਹੜੀ ਬਹੁਤ ਮਾਰੂ ਆ, ਉਹਨੂੰ ਰੱਦ ਕਰਾਉਣ ਵਾਸਤੇ ਵੀ ਹੜਤਾਲ ਆ। ਔਰ ਕਿਸਾਨਾਂ ਦੇ ਚਾਹੇ ਤਿੰਨ ਬਿੱਲ ਜਿਹੜੇ ਆ ਕਾਲੇ ਕਾਨੂੰਨ, ਉਹ ਵਾਪਸ ਹੋ ਗਏ, ਪਰ MSP ਦਾ ਸਵਾਲ ਆ, ਉੱਥੇ ਦਾ ਉੱਥੇ ਖੜਾ ਆ। ਔਰ ਇੱਥੋਂ ਤੱਕ ਨਹੀਂ, ਜਿਹੜੇ ਕਿਰਤ ਕਾਨੂੰਨ ਆ, ਉਹਨਾਂ ਦੀਆਂ ਧੱਜੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ ਆ। ਭਾਰਤ ਦੇ ਵਿੱਚ ਅਸਹਿਮਤੀ ਦਾ ਮਾਹੌਲ ਜਿਹੜਾ ਆ, ਉਹ ਪੈਦਾ ਕੀਤਾ ਜਾ ਰਿਹਾ, ਸੰਪਰਦਾਇਕ ਮਾਹੌਲ ਪੈਦਾ ਕੀਤਾ ਜਾ ਰਿਹਾ। ਨਾਲੋਂ ਨਾਲ ਜਿਹੜੇ ਲੋਕਤੰਤਰ ਆ, ਕਦਰਾਂ ਕੀਮਤਾਂ ਆ, ਉਹਦਾ ਗਲਾ ਘੁੱਟਿਆ ਜਾ ਰਿਹਾ। ਔਰ ਸਾਰੇ ਜਿਹੜੇ ਲੜਦੇ ਲੋਕ ਆ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਕਾਨੂੰਨਾਂ ਰਾਹੀਂ, ਕਾਲੇ ਕਾਨੂੰਨਾਂ ਰਾਹੀਂ ਜਿਹੜਾ ਆ, ਉਹ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਭਾਵ ਭਾਰਤ ਦੇ ਜਿਹੜੇ ਲੋਕ ਆ ਜਾਂ ਪੰਜਾਬ ਦੇ ਜਿਹੜੇ ਲੋਕ ਆ, ਜਿਹੜੇ ਲੋਕਤੰਤਰ ਲਈ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਜਿਹੜੀ ਆਵਾਜ਼ ਉਹ ਬੰਦ ਕੀਤੀ ਜਾ ਰਹੀ ਆ। ਅਸੀਂ ਗੌਰਮਿੰਟ ਟੀਚਰ ਯੂਨੀਅਨ ਪੰਜਾਬ ਵੱਲੋਂ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਕਿਰਤੀ ਮੁਲਾਜ਼ਮ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਉਹਨਾਂ ਵੱਲੋਂ ਅਸੀਂ ਹੜਤਾਲ ਦੀ ਅਪੀਲ ਕਰਦੇ ਹਾਂ ਵੀ ਸਾਰੇ ਲੋਕਾਂ ਨੂੰ ਅਪੀਲ ਆ ਵੀ 16 ਫਰਵਰੀ ਨੂੰ ਭਾਰਤ ਬੰਦ ਆ, ਹੜਤਾਲ ਆ। ਜਿੱਥੇ ਜਿੱਥੇ ਵੀ ਪ੍ਰਦਰਸ਼ਨ ਹੋਣਗੇ, ਗੌਰਮਿੰਟ ਟੀਚਰ ਯੂਨੀਅਨ ਪੰਜਾਬ ਵੱਲੋਂ, ਜਿਹੜੀ ਗੌਰਮਿੰਟ ਟੀਚਰ ਯੂਨੀਅਨ ਪੰਜਾਬ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ 1406 22B Chandigarh ਦਾ ਅੰਗ ਆ, ਕੁੱਲ ਹਿੰਦ ਮੁਲਾਜ਼ਮ ਫੈਡਰੇਸ਼ਨ ਦਾ ਵੀ ਅੰਗ ਆ, ਅਸੀਂ ਉਹਨਾਂ ਵੱਲੋਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਪ੍ਰਦਰਸ਼ਨ ਹੋਣ, ਪੰਜਾਬ ਦੇ ਵਿੱਚ ਸਾਂਝਾ ਕਿਸਾਨ ਮੋਰਚਾ ਜਿਹੜਾ ਆ, ਉਹਨਾਂ ਵੱਲੋਂ ਹੜਤਾਲ ਜਿਹੜੀ ਆ ਉਹਦਾ ਸਮਰਥਨ ਕੀਤਾ ਜਾ ਰਿਹਾ ਆ, ਪੰਜਾਬ ਬੰਦ ਕੀਤਾ ਜਾ ਰਿਹਾ ਆ, ਸਾਰੇ ਟਰਾਂਸਪੋਰਟਾਂ ਵੱਲੋਂ ਸਮਰਥਨ ਜਿਹੜਾ ਉਹ ਕੀਤਾ ਜਾ ਰਿਹਾ ਆ ਔਰ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਦੁਕਾਨਦਾਰ ਸਾਰੇ ਹੜਤਾਲ ਦੇ ਵਿੱਚ ਸ਼ਾਮਲ ਹੋ ਰਹੇ ਆ। ਜਿੱਥੇ ਜਿੱਥੇ ਵੀ ਪ੍ਰਦਰਸ਼ਨ ਹੋਣਗੇ ਪੰਜਾਬ ਦੇ ਵਿੱਚ, ਜਿੱਥੇ ਵੀ ਰੇਲਾਂ ਜਾਮ ਹੋਣਗੀਆਂ, ਜਿੱਥੇ ਵੀ ਰੋਡ ਜਾਮ ਹੋਣਗੇ, ਜਿੱਥੇ ਵੀ ਰੈਲੀਆਂ ਹੋਣਗੀਆਂ, ਜਿੱਥੇ ਵੀ ਧਰਨੇ ਹੋਣਗੇ, ਅਸੀਂ ਗੌਰਮਿੰਟ ਟੀਚਰ ਯੂਨੀਅਨ ਪੰਜਾਬ ਵੱਲੋਂ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਜਿਹੜੀ ਆ ਉਹ ਕਰਾਂਗੇ ਔਰ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਜੇ ਤੁਸੀਂ ਹੱਕ ਸੱਚ ਦੇ ਲਈ ਲੜਨਾ ਆ, ਜੇ ਅਸੀਂ ਲੋਕਤੰਤਰ ਦੀ ਰੱਖਿਆ ਕਰਨੀ ਆ, ਇਹ ਸਾਡੇ ਕੋਲ ਮੌਕਾ ਆ। 16 ਫਰਵਰੀ ਦੀ ਹੜਤਾਲ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਈਏ। ਜੇ ਅਸੀਂ ਅੱਜ ਨਾ ਬੋਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੋਲਣ ਦਾ ਫਿਰ ਮੌਕਾ ਨਹੀਂ ਮਿਲੂਗਾ। ਅਸੀਂ ਗੌਰਮਿੰਟ ਟੀਚਰ ਯੂਨੀਅਨ ਪੰਜਾਬ ਵੱਲੋਂ ਫਿਰ ਅਪੀਲ ਕਰਦੇ ਹਾਂ। ਮੈਂ Karnail Phillaur, media incharge, Government Teacher Union Punjab. ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।